ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਆਏ ਚੋਰ ਤੇ ਜੋ ਚਾਹੀਦਾ ਸੀ ਚੋਰੀ ਕਰਕੇ ਫਰਾਰ ਹੋ ਗਏ। ਜੀ ਹਾਂ, ਮੋਗਾ ਸਿਵਲ ਹਸਪਤਾਲ ਦੇ ਵਿੱਚ ਮੁੜ ਇੱਕ ਵੱਡੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਦੀਵਾਲੀ ਦੀ ਰਾਤ ਅਣਪਛਾਤੇ ਚੋਰਾਂ ਨੇ ਹਸਪਤਾਲ ਦੇ ਮੈਡੀਸਿਨ ਸਟੋਰ ਤੋਂ Buprenorphine 0.2 mg ਲਗਭਗ 11,000 ਗੋਲੀਆਂ ਚੋਰੀ ਕਰ ਲਈਆਂ। ਇਹ ਦਵਾਈ ਨਸ਼ੇ ਦੇ ਆਦੀ ਮਰੀਜ਼ਾਂ ਦੇ ਇਲਾਜ ਲਈ ਵਰਤੀ ਜਾਂਦੀ ਹੈ। ਇਸ ਸਟੋਰ ਤੋਂ ਜ਼ਿਲ੍ਹੇ ਦੇ ਸਾਰੇ ਸਰਕਾਰੀ ਹਸਪਤਾਲ ਤੇ ਹੈਲਥ ਸੈਂਟਰਾਂ ਨੂੰ ਸਪਲਾਈ ਹੁੰਦੀ ਹੈ। ਲੱਖਾਂ ਰੁਪਏ ਦੀਆਂ ਇਹਨਾਂ ਦਵਾਈਆਂ ਨੂੰ ਚੋਰੀ ਕਰਕੇ ਚੋਰ ਇਸ ਤਰ੍ਹਾਂ ਫਰਾਰ ਹੋ ਗਏ ਜਿਵੇਂ ਉਹਨਾਂ ਨੂੰ ਪਤਾ ਸੀ ਉਹਨਾਂ ਨੂੰ ਕੀ ਚਾਹੀਦਾ ਹੈ ਤੇ ਕਿੱਥੇ ਪਿਆ ਹੈ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਸੋਚੀ ਸਮਝੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਯਾਨੀ ਕਿ ਚੋਰ ਆਏ ਸੀ ਗੋਲੀਆਂ ਲੈਣ ਤੇ ਗੋਲੀਆਂ ਲੈ ਕੇ ਫਰਾਰ ਹੋ ਗਏ।
ਇਹ ਸਰਕਾਰੀ ਹਸਪਤਾਲੋਂ ਸਾਡੇ ਹਸਪਤਾਲ ਵੱਲੋਂ ਯਾਨੀ ਕਿ ਕੰਪਲੇਂਟ ਆਈ ਆ ਵੀ ਇੱਥੇ ਕੋਈ ਜਿਹੜੀ ਸਟਾਕ ਰੂਮ ਦੇ ਵਿੱਚ ਗੋਲੀਆਂ ਰੱਖਦੇ ਸੀਗੇ ਤੇ ਅਲਮਾਰੀ 'ਚੋਂ ਵਿੱਚੋਂ 11,000 ਗੋਲੀ ਗਾਇਬ ਹੋਈ ਆ। ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵੀ ਵਾਚ ਰਹੇ ਹਾਂ ਅਤੇ ਇਹਨਾਂ ਦਾ ਰਿਕਾਰਡ ਵੀ ਚੈੱਕ ਕਰ ਰਹੇ ਹਾਂ। ਜੋ ਵੀ ਉਹ ਆਪਣੇ ਹੋਊਗੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿਹੜੀਆਂ ਗੋਲੀਆਂ ਜੀ, ਕਾਹਦੇ ਕੰਮ ਆਉਂਦੀਆਂ ਇਹ?
ਇਹ ਜਿਵੇਂ ਨਸ਼ੇ ਵਾਲੀਆਂ ਗੋਲੀਆਂ ਦੱਸਦੇ, ਜੀਭ ਵਾਲੀਆਂ ਮਤਲਬ ਦੱਸਦੇ।
ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਹਟਾਉਣ ਲਈ?
ਹਾਂ, ਹਾਂਜੀ, ਹਟਾਉਣ ਲਈ ਜਿਹੜੀਆਂ ਸਰਕਾਰੀ ਗੋਲੀਆਂ ਜਿਵੇਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ, ਉਹ ਆ ਗੋਲੀਆਂ।
ਅੱਛਾ, ਇਹ ਹਜੇ ਕੁਛ ਪਤਾ ਲੱਗਾ ਕਿੱਥੋਂ ਆਏ ਸੀ, ਕੌਣ ਗਏ, ਇੱਥੇ ਕੋਈ CCTV camera ਲੱਗਾ ਹੋਵੇ?
ਨਹੀਂ, ਉਹ ਚੈੱਕ ਕਰਨੇ ਆ ਜੀ ਕੈਮਰੇ ਸਾਰੇ ਹਸਪਤਾਲ ਦੇ ਵਿੱਚ। ਕਾਫੀ ਦੇਰ ਹੋ ਗਈ, ਡਿਪਟੀ ਸਾਹਿਬ ਵੀ ਆਏ ਹੋਏ ਸਾਨੂੰ, ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਹੋਇਆ ਮਤਲਬ ਉਹ ਸਾਰਾ ਕਾਰਵਾਈ ਕੀਤੀ ਜਾ ਰਹੀ ਹੈ।
ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਆਏ ਚੋਰ ਤੇ ਜੋ ਚਾਹੀਦਾ ਸੀ ਚੋਰੀ ਕਰਕੇ ਫਰਾਰ ਹੋ ਗਏ। ਜੀ ਹਾਂ, ਮੋਗਾ ਸਿਵਲ ਹਸਪਤਾਲ ਦੇ ਵਿੱਚ ਮੁੜ ਇੱਕ ਵੱਡੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਦੀਵਾਲੀ ਦੀ ਰਾਤ ਅਣਪਛਾਤੇ ਚੋਰਾਂ ਨੇ ਹਸਪਤਾਲ ਦੇ ਮੈਡੀਸਿਨ ਸਟੋਰ ਤੋਂ Buprenorphine 0.2 mg ਲਗਭਗ 11,000 ਗੋਲੀਆਂ ਚੋਰੀ ਕਰ ਲਈਆਂ। ਇਹ ਦਵਾਈ ਨਸ਼ੇ ਦੇ ਆਦੀ ਮਰੀਜ਼ਾਂ ਦੇ ਇਲਾਜ ਲਈ ਵਰਤੀ ਜਾਂਦੀ ਹੈ। ਇਸ ਸਟੋਰ ਤੋਂ ਜ਼ਿਲ੍ਹੇ ਦੇ ਸਾਰੇ ਸਰਕਾਰੀ ਹਸਪਤਾਲ ਤੇ ਹੈਲਥ ਸੈਂਟਰਾਂ ਨੂੰ ਸਪਲਾਈ ਹੁੰਦੀ ਹੈ। ਲੱਖਾਂ ਰੁਪਏ ਦੀਆਂ ਇਹਨਾਂ ਦਵਾਈਆਂ ਨੂੰ ਚੋਰੀ ਕਰਕੇ ਚੋਰ ਇਸ ਤਰ੍ਹਾਂ ਫਰਾਰ ਹੋ ਗਏ ਜਿਵੇਂ ਉਹਨਾਂ ਨੂੰ ਪਤਾ ਸੀ ਉਹਨਾਂ ਨੂੰ ਕੀ ਚਾਹੀਦਾ ਹੈ ਤੇ ਕਿੱਥੇ ਪਿਆ ਹੈ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਸੋਚੀ ਸਮਝੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਯਾਨੀ ਕਿ ਚੋਰ ਆਏ ਸੀ ਗੋਲੀਆਂ ਲੈਣ ਤੇ ਗੋਲੀਆਂ ਲੈ ਕੇ ਫਰਾਰ ਹੋ ਗਏ।
ਇਹ ਸਰਕਾਰੀ ਹਸਪਤਾਲੋਂ ਸਾਡੇ ਹਸਪਤਾਲ ਵੱਲੋਂ ਯਾਨੀ ਕਿ ਕੰਪਲੇਂਟ ਆਈ ਆ ਵੀ ਇੱਥੇ ਕੋਈ ਜਿਹੜੀ ਸਟਾਕ ਰੂਮ ਦੇ ਵਿੱਚ ਗੋਲੀਆਂ ਰੱਖਦੇ ਸੀਗੇ ਤੇ ਅਲਮਾਰੀ 'ਚੋਂ ਵਿੱਚੋਂ 11,000 ਗੋਲੀ ਗਾਇਬ ਹੋਈ ਆ। ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵੀ ਵਾਚ ਰਹੇ ਹਾਂ ਅਤੇ ਇਹਨਾਂ ਦਾ ਰਿਕਾਰਡ ਵੀ ਚੈੱਕ ਕਰ ਰਹੇ ਹਾਂ। ਜੋ ਵੀ ਉਹ ਆਪਣੇ ਹੋਊਗੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿਹੜੀਆਂ ਗੋਲੀਆਂ ਜੀ, ਕਾਹਦੇ ਕੰਮ ਆਉਂਦੀਆਂ ਇਹ?
ਇਹ ਜਿਵੇਂ ਨਸ਼ੇ ਵਾਲੀਆਂ ਗੋਲੀਆਂ ਦੱਸਦੇ, ਜੀਭ ਵਾਲੀਆਂ ਮਤਲਬ ਦੱਸਦੇ।
ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਹਟਾਉਣ ਲਈ?
ਹਾਂ, ਹਾਂਜੀ, ਹਟਾਉਣ ਲਈ ਜਿਹੜੀਆਂ ਸਰਕਾਰੀ ਗੋਲੀਆਂ ਜਿਵੇਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ, ਉਹ ਆ ਗੋਲੀਆਂ।
ਅੱਛਾ, ਇਹ ਹਜੇ ਕੁਛ ਪਤਾ ਲੱਗਾ ਕਿੱਥੋਂ ਆਏ ਸੀ, ਕੌਣ ਗਏ, ਇੱਥੇ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਵੇ?
ਨਹੀਂ, ਉਹ ਚੈੱਕ ਕਰਨੇ ਆ ਜੀ ਕੈਮਰੇ ਸਾਰੇ ਹਸਪਤਾਲ ਦੇ ਵਿੱਚ। ਕਾਫੀ ਦੇਰ ਹੋ ਗਈ, ਡਿਪਟੀ ਸਾਹਿਬ ਵੀ ਆਏ ਹੋਏ, ਸਾਨੂੰ ਵੈਰੀਫਾਈ ਕਰ ਰਹੇ ਆ ਜੀ। ਜੋ ਵੀ ਹੋਇਆ ਮਤਲਬ ਉਹ ਸਾਰਾ ਕਾਰਵਾਈ ਕੀਤੀ ਜਾ ਰਹੀ ਹੈ।